ਤੁਸੀਂ ਵੀ ਆਮ ਪਾਰਟੀ ਤੋਂ ਹਲਕਾ ਇੰਚਾਰਜ ਹੋ ਸ਼- ਸ਼ਹਿਰ ਦੇ। ਕਹਿ ਲਓ ਕਿ ਪਿਛਲੇ ਲੰਬੇ ਕਈ ਸਾਲਾਂ ਤੋਂ ਜਿਹੜੀ ਕਿ ਕੂੜੇ ਦੀ ਸਮੱਸਿਆ ਨੂੰ ਲੈ ਕੇ ਜਿਹੜੀ ਕਿ ਅੱਜ ਤੁਸੀਂ ਇੱਕ ਹੱਲ ਕੱਢਿਆ ਵਾ, ਪਰ ਜੇ ਦੂਜੇ ਪਾਸੇ ਆਪਾਂ ਦੇਖੀਏ ਤਾਂ ਹਾਊਸ ਉਸ ਚੀਜ਼ ਦਾ ਵੀ ਕ੍ਰੈਡਿਟ ਲੈ ਰਿਹਾ ਕਿ ਅਸੀਂ ਸਮੱਸਿਆ ਨੂੰ ਹੱਲ ਕੀਤਾ ਵਾ। ਕੀ ਕਹਿਣਾ ਚਾਹੋਗੇ ਤਾਂ ਕੀ ਸੱਚਾਈ ਹੈ ਸਾਰੀ?
ਖੋਸਲਾ ਸਾਹਿਬ, ਤੁਸੀਂ ਦੇਖਿਆ ਹੀ ਆ, ਮੈਂ ਪਿਛਲੇ ਜਦੋਂ ਦਾ ਲੱਗਾ ਵਾਂ, ਪੱਚੀ ਤਰੀਕ ਨੂੰ ਮੈਂ ਲੱਗਾ ਸੀ, ਉਸ ਤੋਂ ਬਾਅਦ ਮੇਰੀ ਪੁਰਜੋਰ ਕੋਸ਼ਿਸ਼ ਸੀ ਵੀ ਇਹ ਕੂੜੇ ਦਾ ਮਸਲਾ ਜਿਹੜਾ ਵਾ, ਕਿਉਂਕਿ ਮੈਨੂੰ ਪਤਾ ਮੈਂ ਬੜੇ ਚਿਰ ਦਾ ਪਾਰਟੀ 'ਚ ਕੰਮ ਕਰਦਾ, ਲੋਕਲ ਲੈਵਲ 'ਤੇ ਰਹਿੰਦਾ, ਕਿ ਇਹ ਬਹੁਤ ਵੱਡਾ ਮਸਲਾ। ਮੇਰੀ ਪਹਿਲੋਂ ਆਉਂਦਿਆਂ ਇਹ ਪ੍ਰਮੁੱਖਤਾ ਸੀ ਵੀ ਕੂੜੇ ਦਾ ਮਸਲਾ ਹੱਲ ਕਰਨਾ। ਕੂੜੇ ਦਾ ਮਸਲਾ ਦੇ ਵਿੱਚ ਮੈਂ ਜਦੋਂ ਦੇਖਿਆ ਦੋ ਤਿੰਨ ਪ੍ਰੋਬਲਮ ਸੀ। ਇੱਕ ਤਾਂ ਸਾਡੇ ਕੋਲ ਡੰਪ ਹੈ ਨਹੀਂ ਸੀ। ਮੈਂ ਹੁਣ ਤਿੰਨ ਚਾਰ ਦਿਨ ਤੋਂ ਪਹਿਲਾਂ ਤਾਂ ਮੈਂ ਥੋੜ੍ਹਾ ਢਿੱਲਾ ਚੱਲਦਾ ਪਿਆ ਸੀ। ਮੈਂ ਚਾਰ ਦਿਨ ਤੋਂ ਪੂਰਾ ਅਫਸਰਾਂ ਦੇ ਨਾਲ ਕੋਆਰਡੀਨੇਟ 'ਚ ਸੀ। ਕੱਲ੍ਹ ਮੇਰੇ ਦੋ ਤੋਂ ਤਿੰਨ ਘੰਟੇ ਮੀਟਿੰਗ ਚੱਲੀ, ਜਗ੍ਹਾ ਲੱਭੀ। ਅੱਜ ਮੈਂ ਤਹਿਸੀਲਦਾਰ ਸਾਹਿਬ ਨੂੰ ਸਵੇਰ ਦਾ ਲਾ ਕੇ ਉਹ ਜਗ੍ਹਾ ਨੂੰ ਆਇਡੈਂਟੀਫਾਈ ਕਰਾਇਆ, ਉਹਦੀ ਨਿਸ਼ਾਨਦੇਹੀ ਕਰਾਈ। ਅੱਜ ਅਫਸਰ ਸਾਰੇ ਉੱਥੇ ਲੱਗੇ ਹੋਏ ਸੀ। ਅੱਜ ਦੁਪਹਿਰ ਤੋਂ ਬਾਅਦ ਜਦੋਂ ਇਹ ਨਿਸ਼ਾਨਦੇਹੀ ਹੋ ਗਈ, ਉਹ ਜਗ੍ਹਾ ਖਾਲੀ ਹੋ ਗਈ ਤੇ ਕੂੜਾ ਚੱਕਣਾ ਸਟਾਰਟ ਹੋ ਗਿਆ। ਕੂੜਾ ਚੱਕ ਕੇ ਸਟਾਰਟ ਹੋ ਗਿਆ। ਉਸ ਤੋਂ ਬਾਅਦ ਮੈਂ ਦੇਖਿਆ ਵੀ ਕੁਛ ਮੇਅਰ ਇੱਕ ਸਾਡੇ ਤੇ ਇੱਕ ਕੁਛ ਲੀਡਰ ਕਾਂਗਰਸ ਦੇ ਆਪਦਾ ਕ੍ਰੈਡਿਟ ਲੈਣਾ ਚਾਹੁੰਦੇ ਸੀ, ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪਿਛਲੇ ਪੱਚੀ ਸਾਲਾਂ ਤੋਂ ਆਪਾਂ ਕਿੱਥੇ ਬੈਠੇ ਹਾਂ? ਆਪਾਂ ਤੇ ਕੋਈ ਮਤਾ ਵੀ ਨਹੀਂ ਪਾਇਆ। ਮਤਾ ਇਹ ਪਾਉਂਦੇ ਆ, ਮਤਾ ਇਸ ਕਰਕੇ ਕੈਂਸਲ ਕਰ ਦਿੰਦੇ ਜ਼ਮੀਨ ਮਹਿੰਗੀ ਆ। ਮੈਨੂੰ ਦੱਸੋ ਜ਼ਮੀਨ ਅੱਜ ਕਿੱਥੋਂ ਸਸਤੀ ਮਿਲੂਗੀ ਤੁਹਾਨੂੰ? ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਕੰਮ ਕਰਨ ਲੱਗਾ ਹੋਇਆ ਵਾਂ। ਮੇਰਾ ਅਗਲਾ ਪ੍ਰਮੁੱਖ ਸੇ ਹੀ ਕੰਮ ਆ ਕਿ ਅੱਜ ਮੈਂ ਕੂੜੇ ਲਈ ਜਗ੍ਹਾ ਪ੍ਰੋਵਾਈਡ ਕਰਾਤੀ ਆ। ਤਿੰਨ ਚਾਰ ਦਿਨ ਲਗਾਤਾਰ ਲੱਗਣ ਤੋਂ ਬਾਅਦ ਸਾਨੂੰ ਕੂੜੇ ਦੀ ਜਗ੍ਹਾ ਮਿਲ ਗਈ ਆ, ਨਿਸ਼ਾਨਦੇਹੀ ਹੋ ਗਈ ਉਹਦੀ। ਇਹ ਜਿੰਨਾ ਚਿਰ ਇਹ ਟੈਂਪਰੇਰੀ ਹੱਲ ਹੋਇਆ ਜੇ, ਮੈਂ ਵੀ ਕਹਿਣਾ ਚਾਹੁੰਦਾ, ਪਰ ਮੇਰਾ ਅਗਲਾ ਟਾਰਗੇਟ ਇਹ ਆ ਇਸ ਤੋਂ ਬਾਅਦ ਕਿ ਇੱਕ ਨਾ uniform uniform integrated plant waste waste ਲਈ ਇੱਕ ਪਲਾਂਟ ਲੱਗਦਾ ਵਾ, ਜਿੱਤੇ ਆਲਮੋਸਟ ਤੇਤੀ ਕਰੋੜ ਰੁਪਏ ਦਾ ਖਰਚ ਆਉਣਾ ਵਾ। ਮੇਰੀ ਅਗਲੀ ਪ੍ਰਮੁੱਖਤਾ ਉਹ ਚਾਰ ਤੋਂ ਪੰਜ ਕਿੱਲੇ ਉਹਨੂੰ ਜਗ੍ਹਾ ਚਾਹੀਦੀ ਆ। ਇਹਨਾਂ ਨੂੰ ਪੁੱਛਿਓ ਕਿਸੇ ਵੇਲੇ ਵੀ ਤੁਹਾਨੂੰ ਇਹ ਕੋਈ ਪਤਾ ਵੀ ਹੈਗਾ ਕਿੰਨੀ ਜਗ੍ਹਾ 'ਚ ਲੱਗਦਾ ਵਾ? ਚਾਰ ਤੋਂ ਪੰਜ ਏਕੜ 'ਚੋਂ ਲੱਗਣਾ ਵਾ। ਮੇਰੀ ਅਗਲੀ ਪ੍ਰਮੁੱਖਤਾ ਹੈ ਕਿ ਉਸ ਲਈ ਜਗ੍ਹਾ ਪ੍ਰੋਵਾਈਡ ਕਰਕੇ ਦੇਣਾ ਔਰ ਆਪਣੇ ਸ਼ਹਿਰ ਲਈ ਪਰਮਾਨੈਂਟ ਹੱਲ ਕੱਢਣਾ ਕੂੜੇ ਦਾ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ ਕਹਿ ਲਓ ਕਿ ਕਰੇਡਿਟ ਵਾਰ ਲੈਣ ਦੇ ਚੱਕਰ ਦੇ ਵਿੱਚ ਆਮ ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ।
ਕੋ ਮੇਰੇ ਵੱਲੋਂ ਕੋਈ ਕ੍ਰੈਡਿਟ ਵਾਰ ਨਹੀਂ ਲਈ ਜਾ ਰਹੀ, ਮੈਂ ਆਪਣਾ ਕੰਮ ਕਰਦਾ ਪਿਆ। ਮੈਨੂੰ ਸਿਰਫ ਹੁਣ ਮੌਕਾ ਮਿਲਿਆ ਔਰ ਮੈਂ ਸ਼ਹਿਰ ਦਾ ਪੁੱਤਰ ਹਾਂ, ਸ਼ਹਿਰ ਦਾ ਰਹਿਣ ਵਾਲਾ ਵਾਂ, ਸ਼ਹਿਰ ਦਾ ਬੱਚਾ ਵਾਂ। ਇਸ ਕਰਕੇ ਮੈਂ ਜਦੋਂ ਵੀ ਪਾਰਟੀ 'ਚ ਆਇਆ, ਅਸੀਂ ਇਸ ਕੰਮ ਲਈ ਨਹੀਂ ਆਏ ਕ੍ਰੈਡਿਟ ਲੈਣੀ, ਅਸੀਂ ਕੰਮ ਕਰਨ ਲਈ ਆਏ ਸੀ ਆਮ ਆਦਮੀ ਪਾਰਟੀ 'ਚ।
ਤੁਹਾਡੇ ਵੱਲੋਂ ਕਹਿ ਲਓ ਕਿ ਕੋਸ਼ਿਸ਼ ਕਰਕੇ ਜਗ੍ਹਾ ਤਾਂ ਪਰ ਇਹ ਕਹਿ ਲਓ ਕਿ ਟੈਂਪਰੇਰੀ ਪਰਚੇਜ ਕਰ ਲਈ ਗਈ ਆ, ਪਰ ਜੇ ਹਾਊਸ ਦੀ ਆਪਾਂ ਗੱਲ ਕਰੀਏ, ਚਾਰ ਸਾਲਾਂ ਤੋਂ ਇਹਨਾਂ ਵੱਲੋਂ ਤਾਂ ਸਿਰਫ ਮਤੇ ਦੇ ਨਾਂ 'ਤੇ ਲੋਕਾਂ ਨੂੰ ਬੇਵਕੂਫ ਹੀ ਬਣਾਇਆ ਗਿਆ ਨਾ।
ਹਾਂ, ਟੈਂਪਰੇਰੀ ਉਹਦੀ। ਬਿਲਕੁਲ ਬਿਲਕੁਲ, ਇਹ ਪੋਲਿਟਿਕਸ ਹੋ ਰਹੀ ਸੀ ਚਾਰ ਸਾਲ ਤੋਂ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਸੀ, ਹਾਊਸ 'ਚ ਕਾਂਗਰਸ ਦਾ ਸੀ। ਇਹ ਚਾਹੁੰਦੇ ਸੀ ਵੀ ਅਸੀਂ ਇੱਦਾਂ ਹੀ ਰਹਿਣ ਦਈਏ ਇਹਨੂੰ, ਗੰਦਾ ਸ਼ਹਿਰ ਰਹਿਣ ਦਈਏ, ਰਹੂਗਾ ਤੇ ਸਾਡਾ ਸਾਡੇ ਇੱਕ ਆਮ ਆਦਮੀ ਪਾਰਟੀ 'ਤੇ ਧੱਬਾ ਲੱਗੂਗਾ। ਇਸ ਕਰਕੇ ਮੈਂ ਕੋਈ ਪੋਲੀਟੀਸ਼ਨ ਨਹੀਂ ਆ, ਮੈਂ ਇੱਕ ਪੁੱਤਰ ਹਾਂ ਸ਼ਹਿਰ ਦਾ ਔਰ ਮੇਰਾ ਹਮੇਸ਼ਾ ਇਹ ਹੋਊਗਾ ਵੀ ਮੈਂ ਵਧੀਆ ਤਰੀਕੇ ਨਾਲ ਸ਼ਹਿਰ ਨੂੰ ਚਲਾਵਾਂ ਔਰ ਵਧੀਆ ਤਰੀਕੇ ਨਾਲ ਸ਼ਹਿਰ ਦਾ ਵਿਕਾਸ ਕਰਾਂ।
ਤਾਂ ਜਿਹੜੇ ਇਸ ਤਰੀਕੇ ਨਾਲ ਕਹਿ ਲਓ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇੱਧਰ ਦੀ ਰਾਜਨੀਤੀ ਕਰਦੇ, ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਸ਼ਹਿਰ ਵਾਲਿਆਂ ਨੂੰ ਵੀ ਇਸ ਚੀਜ਼ਾਂ ਦੀ ਵਿਰੋਧਤਾ ਕਰਨੀ ਚਾਹੀਦੀ ਹੈ?
ਬਿਲਕੁਲ ਵਿਰੋਧਤਾ ਕਰਨੀ ਚਾਹੀਦੀ। ਦੇਖੋ, ਮੈਂ ਫਿਰ ਉਹੀ ਕਹਿੰਦਾ ਕਿ ਮੈਂ ਪੋਲਿਟਿਕਸ ਨਹੀਂ ਕਰਨਾ ਆ, ਮੈਂ ਆਪਣੇ ਸ਼ਹਿਰ ਨੂੰ ਸੁਧਾਰਨਾ ਆ। ਪੱਚੀ ਸਾਲ ਜਿਹੜਾ ਬੰਦਾ ਲਗਾਤਾਰ ਐਮ ਐਲ ਏ ਰਹਿ ਗਿਆ ਹੋਵੇ, ਉਹਨੂੰ ਕੂੜੇ ਲਈ ਜਗ੍ਹਾ ਨਾ ਲੱਭੇ, ਮੈਂ ਕਹਿੰਦਾ ਇਸ ਤੋਂ ਮਾੜੀ ਗੱਲ ਕੋਈ ਨਹੀਂ ਆ, ਕਿਉਂਕਿ ਕੂੜੇ ਲਈ ਜਗ੍ਹਾ ਨਾ ਹੋਣਾ ਕਿ ਮਤਲਬ ਕਿ ਅਸੀਂ ਕੋਈ ਕੰਮ ਨਹੀਂ ਕੀਤਾ। ਸੜਕਾਂ ਨਾਲੀਆਂ ਬਾਅਦ 'ਚ ਬਣਾਵਾਂਗੇ। ਮੇਰਾ ਪਹਿਲੋਂ ਹੀ ਮੈਨੂੰ ਕਈਆਂ ਨੇ ਫੋਨ ਕੀਤਾ, ਮੈਂ ਕਿਹਾ ਦੇਖੋ ਬਾਕੀ ਸਾਰੇ ਕੰਮ ਪਹਿਲੋਂ, ਪਹਿਲੋਂ ਕੂੜੇ ਦਾ ਕੰਮ ਮੇਰੇ ਲਈ ਇਹ ਪ੍ਰਮੁੱਖਤਾ ਸੀ। ਅੱਜ ਮੈਂ ਕੋਸ਼ਿਸ਼ ਕਰਕੇ ਦੇਖੋ, ਮੈਂ ਹਲਕਾ ਇੰਚਾਰਜ ਲੱਗਾ, ਉਸ ਤੋਂ ਬਾਅਦ ਕਿਉਂ ਕੂੜੇ ਦੀ ਜਗ੍ਹਾ ਲੱਭੀ, ਪਹਿਲੋਂ ਕਿਉਂ ਨਹੀਂ ਲੱਭੀ ਅੱਜ ਤੱਕ?
ਮਤਲਬ ਕਿ ਤੁਹਾਡਾ ਕਹਿਣ ਦਾ ਕਿਤੇ ਕਿਤੇ ਨਾ ਕਿਤੇ ਇਹ ਹਾਊਸ ਦੇ ਅੱਗੇ ਸਵਾਲੀਆ ਨਿਸ਼ਾਨ ਆ।
ਬਿਲਕੁਲ, ਤੁਸੀਂ ਦੇਖਿਆ ਹੀ ਸਾਜਨ ਜੀ, ਪਹਿਲੋਂ ਕਿਉਂ ਨਹੀਂ ਜਗ੍ਹਾ ਲੱਭੀ? ਅੱਜ ਜੇ ਮੈਂ ਕੋਸ਼ਿਸ਼ ਕਰਕੇ ਜਗ੍ਹਾ ਲੱਭ ਲਈ, ਕੂੜੇ ਦਾ ਕੰਮ ਚਾਲੂ ਕਰਾਤਾ ਔਰ ਸਵੇਰੇ ਗਿਆਰਾਂ ਤੋਂ ਬਾਰਾਂ ਵਜੇ ਤੱਕ ਮੇਰੇ ਮੈਨੂੰ ਡੀ ਸੀ ਸਾਹਿਬ ਨਾਲ ਗੱਲ ਹੋਈ, ਗਿਆਰਾਂ ਤੋਂ ਬਾਰਾਂ ਵਜੇ ਤੱਕ ਕੂੜਾ ਪੂਰੇ ਸ਼ਹਿਰ ਦਾ ਸਾਫ਼ ਹੋਊਗਾ। ਔਰ ਅੱਜ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਟਰਾਲੀਆਂ ਵੱਖਰੀਆਂ ਲੱਗੀਆਂ ਵਾ, ਟਿੱਪਰ ਵੱਖਰੇ ਲਾਏ ਆ, ਜਿਹੜੇ ਪ੍ਰਾਈਵੇਟ ਪੈਸੇ ਦੇ ਕੇ ਲੱਗੇ ਹੋਏ ਆ। ਇਹਨਾਂ ਨੂੰ ਪੁੱਛੋ ਕਿਹਨੇ ਲਾਏ, ਟਿੱਪਰ ਲੱਗੇ ਹੋਏ ਆ।